ਕਰਾ ਮਾਈਕ ਤੇ ਫਿਰ ਕਰੀਏ ਗੱਲ ਖੇਡ ਕਬੱਡੀ ਦੀ।
ਲੋ ਦੋ ਬੁਰਜੀਆਂ ਵਾਲੇ ਪਿੰਡ ਵਾਲਾ ਮੇਰੇ ਵੀਰੋ ਦੀਪ, ਤੇ ਦੂਸਰੇ ਪਾਸੇ ਦੇਖਾਂਗੇ ਵੀ ਮਲਿਆਂ ਦਾ ਝਾਫਾ ਭਰਦਾ ਹੋਇਆ ਬਗਲਾ, ਲੱਗਦਾ ਜ਼ੋਰ ਦੋਨਾਂ ਬੱਬਰ ਸ਼ੇਰਾਂ ਦੇ ਦਰਮਿਆਨ। ਪਹਿਲੀ ਰੇਡ ਤੇ ਪਹਿਲਾ ਜੱਫਾ ਲੱਗੂ, ਦੁਨੀਆ ਨੱਚੂ।
ਮਾਣ ਕਰਦਾ ਸੇਵਾ ਸਿੰਘ ਰਾਣਾ ਇਸ ਨੌਜਵਾਨ ਦੀ ਖੇਡ ਤੇ। ਪਾਲਾ ਜਲਾਲਪੁਰੀਆ ਕਿ ਫੜੇ ਜਲਾਲਪੁਰੀਏ ਪਾਲੇ ਦੇ ਯਾਰੋ ਵਿਰਲੇ ਹੀ ਨੇ ਛੁੱਟਦੇ, ਕਿ ਜੱਟ ਹਾਥੀ ਤੇ ਗੁੱਗੂ ਗਿੱਲ ਤਿੰਨੇ ਝੂਮ ਝੂਮ ਕੇ ਤੁਰਦੇ। ਜੱਟ ਹਾਥੀ ਤੇ ਗੁੱਗੂ ਗਿੱਲ ਤਿੰਨੇ ਝੂਮ ਝੂਮ ਕੇ ਤੁਰਦੇ। ਆਹ ਦਿਉਰੇ ਦੀ ਧਰਤੀ ਦਾ ਰਵੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ, ਪਰ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਅਗਲੀ ਕਬੱਡੀ ਜੀਵਨ ਮਾਣੂਕੇ ਗਿੱਲ ਵਾਲੇ ਜੀਵਨ ਨੂੰ ਜਿਹੜੇ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ।
ਲਓ ਮਾਣੂਕਿਆਂ ਵਾਲਾ ਮੇਰੇ ਵੀਰੋ ਇਸ ਸਮੇਂ ਕਬੱਡੀ ਦਾ ਅਜੂਬਾ ਮੇਰੇ ਵੀਰੋ।
ਲੈ ਵੀ ਬੱਗਿਆ ਜਲਾਲ ਦੇ ਵਿੱਚ ਗੱਡੀ ਦਿੱਤੀ ਗਈ ਤੇ ਨਿਊਜ਼ੀਲੈਂਡ ਵਾਲੇ ਭਰਾਵਾਂ ਦਾ ਵੱਡਾ ਸਹਿਯੋਗ ਰਿਹਾ ਗੋਪੇ ਬੈਂਸ ਦਾ, ਤੇ ਨਾਲ ਬਬਲੂ ਕੁਰੂਕਸ਼ੇਤਰ ਗੋਪੀ ਹਕੀਮਪੁਰ ਦਾ, ਤੇ ਉੱਥੇ ਸਨੀ ਸਾਡਾ ਵੀਰ ਲਾਂਬੜੇ ਵਾਲਾ ਤੇ ਐਸਪੀ ਲਾਹੌਰੀਏ ਨੇ ਐਨ ਰੋਲ ਅਦਾ ਕੀਤੇ ਹੈ। ਪਰ ਇੱਕ ਪਾਸੇ ਜੀਵਨ, ਪਰ ਦੂਜੇ ਪਾਸੇ ਮਨੀਸ਼ ਲਾ ਤਕੜਾ ਜੱਫਾ ਲਈ ਇੱਕ ਲੱਖਾਂ ਚ ਪਾਉਣ ਦਾ ਵਾਅਦਾ ਕਰ ਗਿਆ। ਬੱਗਿਆ ਅੰਬਾ ਆ ਗਿਆ ਖੇਡ ਮੈਦਾਨ ਵੱਲ।
ਲਓ ਕਬੱਡੀ ਦਾ ਮੇਰੇ ਵੀਰੋ ਨਵਾਬ ਇਸ ਸਮੇਂ ਖੇਡ ਦੇ ਮੈਦਾਨ ਦੇ ਅੰਦਰ ਕਬੱਡੀ ਪਾ ਰਿਹਾ ਹੈ। ਪਿਛਲੇ ਜੱਫੇ ਤੇ ਸਰਦਾਰ ਗੁਰਜੀਵਨ ਸਿੰਘ ਜੀ ਉਹਨਾਂ ਵੱਲੋਂ ਜਲਾਲਪੁਰੀਏ ਪਾਲੇ ਦੇ ਲਈ ਪੰਜਾਹ ਡਾਲਰ ਪੁੱਜਿਆ। ਮੇਰੀ ਬੇਨਤੀ ਹੈ ਜੀ, ਆਹ ਮਾਣ ਤੇ ਸਤਿਕਾਰ ਜ਼ਰੂਰ ਲੈ ਜਾਓ, ਬਹੁਤ ਬਹੁਤ ਸਤਿਕਾਰ ਹੋਵੇਗਾ। ਇਧਰ ਪੰਜਾਹ ਡਾਲਰ ਦਾ ਮਾਣ ਦਾਸ ਦੇ ਲਈ ਵੀ ਪੁੱਜਿਆ। ਲਓ ਅਗਲੀ ਰੇਡ ਦੇ ਨਾਲ ਜੁੜੀਏ, ਦਬੁਰਜੀ ਪਿੰਡ ਦਾ ਦੀਪ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਅੰਦਰ ਕਬੱਡੀ ਪਾਉਂਦਾ ਹੋਇਆ ਹੈ। ਇਹ ਪੰਜਾਹ ਡਾਲਰ ਜਲਾਲਪੁਰੀਏ ਪਾਲੇ ਦੇ ਹੈ, ਪਰ ਉਹ ਦੇਖੀਏ ਪਹਿਲੀ ਤੇ ਵੀ ਡੱਕਿਆ ਗਿਆ ਤੇ ਦੂਸਰੀ ਦੇ ਉੱਤੇ ਦੇਖਾਂਗੇ ਹਰਿਆਣੇ ਵਾਲਾ। ਚੱਲਦੀਆਂ ਬਾਹਾਂ ਦੋਨੇ ਬੱਬਰ ਸ਼ੇਰਾਂ ਦੇ ਦਰਮਿਆਨ, ਲੱਗਦਾ ਹੋਇਆ ਜ਼ੋਰ। kabaddi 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 kabaddi. ਉਹ ਦਰਸ਼ਕ ਵੀਰੋ ਆਇਆ ਨਜ਼ਾਰਾ, ਐਨ ਕਹਿੰਦੇ ਸਵਾਦ ਵਧਿਆ ਹੋਇਆ ਹੈ। ਸ਼ਿੰਦਾ ਭੋਜਰਾਜ ਮੇਰੇ ਵੀਰੋ ਐਨ ਫੈਸਲੇ ਕਰਦਾ ਵੀ ਨੰਬਰ ਜਿਹੜਾ ਹੈ ਉਹ ਰੇਡ ਹਿੱਸੇ ਜਾ ਜੁੜਿਆ ਹੈ। ਜੈਜ਼ ਧਾਰੀਵਾਲ ਹੋਣਾ ਦਾ ਮੇਰੇ ਵੀਰੋ, ਸਰਦਾਰ ਮਨਜਿੰਦਰ ਸਿੰਘ ਜੀ ਬਾਸੀ ਸਾਹਿਬ ਹੋਣਾ ਦਾ, ਐਸਪੀ ਲਾਹੌਰੀਏ ਹੋਣਾ ਦਾ ਲਓ ਦਿਲੋਂ ਸਤਿਕਾਰ ਹੈ। ਵਿੱਕੀ ਲਾਹੌਰੀਏ ਹੁਣੀ ਪੂਰੀ ਮੇਰੇ ਵੀਰੇ ਇਸ ਸਮੇਂ ਛੰਨਾ ਵਾਲਾ ਪਾਉਂਦਾ ਹੋਇਆ ਕਬੱਡੀ। ਖਿਲਾਰ ਮਹਾ ਪੈਂਦੀ ਹੋਈ ਰੇਡ, ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਤੇ ਵੇਖਦਾ ਜਮਾਨਾ ਅੱਜ ਖੜ ਖੜ ਕੇ। ਚਾਰ ਜਾਫਿਆਂ ਦੇ ਵਿੱਚ ਸੂਰੇ ਵਾਲੀਆ ਮੇਰੇ ਵੀਰੋ ਗਗਨਾ ਲੱਗਿਆ ਹੋਇਆ ਹੈ। ਇਹਨੂੰ ਛੱਬੀ ਆਖਦੇ ਆ, ਇਹਦਾ ਸ਼ਿਕਾਰ ਮੱਛੀਆਂ ਪਿੰਡ ਹੈ, ਇਹ ਮੱਤੇ ਦਾ ਗਰਾਈ ਹੈ, ਇਹ ਚਪੇੜਾਂ ਵਾਲੀ ਵੀ ਮੇਰੇ ਵੀਰੋ ਖੁੱਲੀ ਜਿਹੜੀ ਖੇਡਦੇ ਆ। ਇਧਰਲੇ ਪਾਸੇ ਲੱਗਦਾ ਜ਼ੋਰ ਤੇ ਨੰਬਰ ਮੇਰੇ ਵੀਰੋ ਇਸ ਸਮੇਂ ਧਾਵੀ ਦੇ ਹਿੱਸੇ ਜੁੜਦਾ ਹੋਇਆ
ਛੰਨਾ ਵਾਲਾ, ਇਹ ਛੰਨਾ ਵਾਲਾ ਭੂਰੀ ਹੈ। ਅਮਰਤ ਬੈਂਸ ਨੇ ਵੀ ਸ਼ਾਬਾਸ਼ ਦਿੱਤੀ ਆ ਵੀ ਮੁੰਡਿਆ ਐਨ ਵੱਡੇ ਵੀਰ ਸਵਾਦ ਆ ਗਿਆ। ਜੀਵਨ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਫੇਰ ਵੱਧ ਗਿਆ ਮੇਰੇ ਮਿੱਤਰੋ। ਮਾਣੂ ਕੇ ਗਿੱਲ ਪਿੰਡ ਹੈ। ਇਸ ਵੇਲੇ ਜੀਵਨ ਦੀ ਪਈ ਹੋਈ ਰੇਡ, ਅਮਨ ਦਿਉਰੇ ਦਾ, ਪਾਲਾ ਜਲਾਲਪੁਰ ਦਾ, ਨਾਲ ਫਿਰ ਸ਼ੀਲੂ ਤੇ ਮਨੀਸ਼। ਕਿਹੋ ਜੀ ਗੱਲ ਬਣਦੀ, ਆਓ ਲੱਗੂ ਜ਼ੋਰ ਪ੍ਰੋ ਪੰਜਾਬ ਕਬੱਡੀ ਕਲੱਬ ਦੇ ਲਈ। ਪਰ ਪੁਆਇੰਟ ਜਿਹੜਾ ਇਸ ਵੇਲੇ ਇਸ ਵੇਲੇ ਅਮਨ ਦਿਉਰੇ ਵਾਲਾ ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਅਦਾ ਕਰ ਗਿਆ। ਅਮਨ ਦਿਉਰੇ ਦਾ ਇੱਕ ਲੱਖਾਂ ਦੇ ਪੁਆਇੰਟ ਦਾ ਵਾਅਦਾ ਕਰਦਾ ਹੋਇਆ। ਲਓ ਅੱਗ ਕਰਦਾ ਹੋਇਆ। ਲਓ ਅਗਲੀ ਕਬੱਡੀ ਮੈਦਾਨ ਦੇ ਵਿੱਚ ਰਵੀ ਦਿਉਰੇ ਵਾਲਾ ਮੇਰੇ ਮਿੱਤਰੋ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਖਿੜੀ ਹੋਈ ਧੁੱਪ ਹੈ। ਆਓ ਸਾਹਮਣੇ ਗਗਨ ਸੂਰੇ ਵਾਲੇ ਪਿੰਡ ਦਾ ਕਰਦਾ ਕੋਸ਼ਿਸ਼, ਪਰ ਲੱਖਣ ਕੇ ਪੰਡਿਆਂ ਵਾਲਾ ਚਾਚਾ ਫੈਸਲਾ ਕਰ ਗਿਆ ਵੀ ਪੁਆਇੰਟ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਜਾ ਜੁੜਿਆ। ਪੁਆਇੰਟ ਜਿਹੜਾ ਇਸ ਵੇਲੇ ਨੌਜਵਾਨ ਧਾਵੀ ਨੇ ਮੇਰੇ ਵੀਰੋ ਦਸ਼ਮੇਸ਼ ਕਬੱਡੀ ਕਲੱਬ ਟੀ ਪੁੱਕੀ ਦੀ ਖੇਡ ਕਲੱਬ ਦੇ ਲਈ ਪੁਆਇੰਟ ਦਾ ਨੌਜਵਾਨ ਵਾਧਾ ਕਰ ਗਿਆ। ਇਹ ਅਰਸ਼ ਲਾਲ ਬੱਟੂ ਹੈ, ਇਹ ਲਹਿੰਦੇ ਪੰਜਾਬ ਦਾ ਜੰਪ ਲਿਆ। ਇਹ ਨਿਊਜ਼ੀਲੈਂਡ ਦੇ ਕਹਿੰਦੇ ਲੋਕਲ ਮੈਚਾਂ ਦੇ ਵਿੱਚ ਵੀ ਬਹੁਤ ਸਿਰੇ ਦਾ ਖੇਡਿਆ ਔਰ ਅੱਜ ਇੰਟਰਨੈਸ਼ਨਲ ਮੈਚਾਂ ਦੇ ਵਿੱਚ ਪ੍ਰੋ ਪੰਜਾਬ ਕਬੱਡੀ ਕਲੱਬ ਰੰਜੇ ਸਿੱਕਾ ਦੀ ਖੇਡ ਕਲੱਬ ਦੇ ਵੱਲੋਂ। ਪਰ ਦੂਜੇ ਪਾਸੇ ਜਲਾਲਪੁਰੀਆ ਕਲੋਜ਼ ਫਾਈਟਰ ਖੇਡ ਕਬੱਡੀ ਦਾ ਇਸ ਵੇਲੇ ਕਰਦਾ ਕੋਸ਼ਿਸ਼, ਲਾਉਂਦਾ ਤਕੜਾ ਜੱਫਾ, ਐਨ ਗੱਲ ਵੱਖਰੀ ਜੀ ਕਰਦਾ ਹੈ ਦਸ਼ਮੇਸ਼ ਕਬੱਡੀ ਕਲੱਬ ਟੀਪੂ ਕੀ ਦੀ ਖੇਡ ਕਲੱਬ ਵੱਲੋਂ। ਆਓ ਮੇਰੇ ਮਿੱਤਰੋ, ਇਸ ਵੇਲੇ ਲਾਉਂਦਾ ਤਕੜਾ ਜੱਫਾ, ਐਨ ਸਵਾਦ ਲੈ ਵੀ ਗੋਲਡੀ ਪਿਆ ਪਾਣੀ ਨੌਜਵਾਨ ਹੈ ਇਸ ਨੌਜਵਾਨ ਜਲਾਲਪੁਰੀਏ ਪਾਲੇ ਨੂੰ। ਪਰ ਅਗਲੀ ਕਬੱਡੀ ਅੰਬਾ ਸੁਰ ਸਿੰਘ ਦਾ, ਕਿ ਸੁਰ ਸਿੰਘ ਪਿੰਡ ਭਲਵਾਨਾਂ ਦਾ, ਸੂਰਵੀਰ ਜਵਾਨਾਂ ਦਾ, ਰਿਸ਼ੀਆਂ ਮੁਨੀਆਂ ਅਵਤਾਰਾਂ ਦਾ, ਕਬੱਡੀ ਦੇ ਸਟਾਰਾਂ ਦਾ, ਕਬੱਡੀ ਦੇ ਸਟਾਰਾਂ ਦਾ, ਕਬੱਡੀ ਦੇ ਵੱਡੇ ਸਟਾਰਾਂ ਦਾ ਪਿੰਡ ਮੇਰੇ ਵੀਰੋ ਬਾਬਾ ਦਿਆਲ ਸਿੰਘ ਦੀ ਧਰਤੀ। ਆਓ ਮੇਰੇ ਮਿੱਤਰੋ, ਵਿਧੀ ਚੰਦ ਸ਼ੀਨਾ ਗੁਰੂ ਦਾ ਸੀਨਾ, ਫੂਲ ਮਹਾਰਾਜ ਦੀ ਧਰਤੀ ਤੇ ਮੇਰੇ ਵੀਰੋ ਆਖਿਆ ਛੇਵੇਂ ਪਾਤਸ਼ਾਹ ਨੇ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਜਦੋਂ ਦਿਲਬਾਗ ਤੇ ਗੁਲਬਾਗ ਘੋੜੇ ਦੀ ਛਾਲ ਲਾਹੌਰ ਦੇ ਕਿਲੇ ਤੋਂ ਮਰਾਈ ਹੈ ਤੇ ਉਦੋਂ ਆਖਿਆ ਵੀ ਵਿਧੀ ਚੰਦ ਸ਼ੀਨਾ ਇਹ ਗੁਰੂ ਦਾ ਸੀਨਾ। ਲਓ ਦਬੁਰਜੀ ਵਾਲਾ ਦੀਪ ਬੱਗਿਆ ਆ ਜਾ ਫਿਰ ਖੇਡ ਮੈਦਾਨ।
ਲਓ ਦਬੁਰਜੀ ਵਾਲਾ ਮੇਰੇ ਵੀਰੋ ਫਿਰ ਦੇਖੀਏ ਵੀ ਹਲਕਾ ਜਿਹਾ ਲਾ ਟੱਚ ਆਪਣੀ ਟੀਮ ਦੇ ਹਿੱਸੇ ਨੰਬਰ ਦਾ ਮੇਰੇ ਵੀਰੋ ਇਜ਼ਾਫਾ ਕਰਦਾ ਹੋਇਆ ਹੈ। ਛੰਨਾ ਵਾਲਾ ਪੂਰੀ ਹਲਕੇ ਹਲਕੇ ਕਦਮਾਂ ਦੇ ਨਾਲ ਫਿਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਜ਼ਿਲ੍ਹਾ ਬਰਨਾਲਾ। ਲਓ ਸਾਹਮਣੇ ਪੈਂਦੀ ਹੋਈ ਰੇਡ, ਮੋਟੇ ਮੋਟੇ ਪੱਟਾਂ ਦੇ ਦਰਮਿਆਨ ਦੇਖਾਂਗੇ ਵੀ ਅੰਦਰਲੇ ਪਾਸੇ ਥਾਪੀ ਵੱਜੀ ਹੈ। ਇਧਰ ਕਹਿੰਦੇ ਪੁੱਠੀ ਦਾ ਮਾਰ ਛੋਟਾ ਸੋਹਣ ਲੱਗਿਆ ਹੋਇਆ ਹੈ, ਉੱਚੇ ਲੰਬੇ ਕੱਦ ਵਾਲਾ ਮੇਰੇ ਵੀਰੋ ਸੂਰੇ ਵਾਲੀ ਹੈ ਗਗਨਾ। ਤੇ ਆਹ ਵੇਖੀਏ ਵੀ ਮੇਰੇ ਵੀਰੋ ਕੁਲਦੀਪ ਸ਼ਿਕਾਰਾਂ ਵਾਲਾ ਖਲਾਰ ਮਹਾ ਮੋਹਰੇ ਹੋ ਗਿਆ, ਮੋਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਨ ਸਿੰਘਾਂ ਤੋਂ ਫੜ ਕੇ ਠਿੱਬੀ ਕੇ ਬਲ ਹੁੰਦਾ ਕਿਸੇ ਕਿਸੇ ਨੂੰ ਡੇਗਣ ਦਾ, ਤੇ ਰਾਜੇ ਖੇਲੇ ਅੜਬ ਪੰਜਾਬੀ ਰੱਖਦੇ ਜਿਗਰਾ ਕੌਡੀ ਖੇਲਣ ਦਾ। ਆਓ ਹੀਰੇ ਬੱਟ ਦੀ ਅਗਲੀ ਰੇਡ ਮੇਰੇ ਵੀਰੋ ਇਸ ਸਮੇਂ ਖੇਡ ਮੈਦਾਨ ਦੇ ਅੰਦਰ ਪ੍ਰੋ ਪੰਜਾਬ ਦੀ ਤਰਫੋਂ ਪੈਣ ਜਾ ਰਹੀ ਹੈ। ਆਹ ਗੱਭਰੂ ਦੀ ਫੈਨ ਫੋਲੋਇੰਗ, ਆਹ ਗੱਭਰੂ ਦੇ ਦੀਵਾਨੇ ਵੀ ਮੇਰੇ ਵੀਰੋ ਕਬੱਡੀ ਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਪਾਏ ਜਾਂਦੇ ਆ। ਲਓ ਸਾਹਮਣੇ ਮੇਰੇ ਵੀਰੋ ਕਦੇ ਯੂਰਪ, ਕਦੇ ਕੈਨੇਡਾ, ਕਦੇ ਅਮਰੀਕਾ ਦੇ ਖੇਡ ਮੈਦਾਨਾਂ ਦੇ ਵਿੱਚ ਖੇਡਣ ਵਾਲਾ ਖਿਡਾਰੀ ਹੈ। ਦੋਨਾਂ ਬੱਬਰ ਸ਼ੇਰਾਂ ਦੇ ਦਰਮਿਆਨ ਇਹ ਜਲਾਲਪੁਰੀਆ ਪਾਲਾ ਮੇਰੇ ਵੀਰੋ, ਇਹ ਕੌਡੀ ਦਾ ਕਲੋਜ਼ ਫਾਈਟਰ ਹੈ। ਇਹ ਮੇਰੇ ਵੀਰੋ ਗੋਪੇ ਬੈਂਸ ਹੋਣਾ ਦਾ, ਗੋਲਡੀ ਸਹੋਤੇ ਹੋਣਾ ਦਾ, ਸਰਦਾਰ ਦਰਸ਼ਨ ਸਿੰਘ ਜੀ ਨਿੱਝਰ ਹੋਣਾ ਦਾ ਚਹੇਤਾ ਹੈ। ਲਓ ਰਵੀ ਦਿਉਰੇ ਵਾਲਾ ਇਹ ਮਸਤ ਮੌਲਾ ਜਿਹਾ ਮੇਰੇ ਵੀਰੋ ਖਿਡਾਰੀ ਹੈ।
ਦਿਉਰੇ ਵਾਲਾ ਰਵੀ ਦਿਉਰੇ ਵਾਲਾ। ਇੱਕ ਬੇਨਤੀ ਹੈ ਦੋਨੋਂ ਪਾਸਿਆਂ ਤੋਂ ਵੀ ਜਿਹੜੇ ਟੀਮ ਦੇ ਨਾਲ ਆਏ ਸੱਜਣ ਨੇ, ਇੱਕ ਇੱਕ ਬੰਦਾ ਹੀ ਖੇਡ ਮੈਦਾਨ ਦੇ ਵਿੱਚ ਹੋਣਾ ਚਾਹੀਦਾ, ਬਾਕੀ ਸਾਰੇ ਮੇਰੇ ਭਰਾ ਆਪਾਂ ਬੈਠ ਜਾਈਏ, ਬੜੀ ਮਿਹਰਬਾਨੀ ਹੋਊਗੀ, ਫੈਡਰੇਸ਼ਨ ਵੱਲੋਂ ਬੇਨਤੀ ਹੈ। ਅੱਛਾ, ਦੋ ਦੋ ਐ ਨੇ ਜੀ, ਦੋ ਦੋ ਵੀਰ ਹੀ ਖੇਡ ਮੈਦਾਨ ਦੇ ਵਿੱਚ ਰਹਿਣੇ ਚਾਹੀਦੇ ਆ, ਬਾਕੀ ਆਪਾਂ ਸਾਰੇ ਬੈਠ ਜਾਈਏ, ਬੜੀ ਮਿਹਰਬਾਨੀ ਹੋਊਗੀ। ਜਿਹੜਾ ਦੀਪ ਦਬੁਰਜੀ ਵਾਲਾ ਨੰਬਰ ਸੀ ਹੋਲਡ ਹੋਇਆ, ਸੋ ਉਹ ਦੀਪ ਦਬੁਰਜੀ ਦੇ ਹੱਕ ਦੇ ਵਿੱਚ ਗਿਆ, ਇਹ ਨੋਟ ਕਰ ਲਿਓ ਜੀ। ਉਹ ਪ੍ਰੋ ਪੰਜਾਬ ਕਬੱਡੀ ਕਲੱਬ ਰੰਜੇ ਸਿੱਕਾ ਦੀ ਖੇਡ ਕਲੱਬ ਦੇ ਲਈ ਜੁੜ ਚੁੱਕਿਆ ਹੈ। ਆ ਨਵੀਂ ਟੀਮ ਬਣਾਈ ਆ ਭਰਾਵਾਂ ਨੇ, ਮੁੰਡਿਆਂ ਨੂੰ ਉਤਸ਼ਾਹ ਬੜਾ ਹੈ। ਆਓ ਸਾਹਮਣੇ ਇੱਕ ਪਾਸੇ ਕਹਿੰਦੇ ਲਹਿੰਦੇ ਪੰਜਾਬ ਦਾ ਐਨ ਗੱਲ ਕਰ ਜੂ ਵੱਖਰੀ ਜੀ ਬੱਟੂ, ਪਰ ਦੂਜੇ ਪਾਸੇ ਸ਼ੀਲੂ, ਸ਼ੀਲੂ ਤੇ ਬੱਟੂ, ਸ਼ੀਲੂ ਤੇ ਬੱਟੂ, ਸ਼ੀਲੂ ਤੇ
ਸ਼ੀਲੂ ਤੇ ਬੱਟੂ ਮੇਰੇ ਵੀਰੋ ਦੋਨਾਂ ਦੇ ਦਰਮਿਆਨ ਨੋਕ ਝੋਕ ਜਿਹੜੀ ਕੌਡੀ ਦੀ ਝੜਪ ਹੈ, ਉਹਦੇ ਬਾਅਦ ਪਿਆਰ ਤੇ ਸਤਿਕਾਰ ਹੈ ਮੇਰੇ ਵੀਰੋ। ਮਾਝੇ ਦਾ ਮਝੈਲ ਹੈ, ਭਾਊ ਭਾਊ ਕਹਿੰਦੇ ਨਾ ਕੋਈ ਹੇਰਾ ਫੇਰੀਆਂ, ਰਾਵੀ ਵਾਲੇ ਪਾਣੀਆਂ ਦਾ ਮੇਰੇ ਵੀਰੋ ਵੱਡੇ ਏਰੀਆ। ਦੂਸਰੇ ਪਾਸੇ ਮਹਿਮਦਵਾਲ ਪਿੰਡ ਹੈ ਗਿੰਨੀ ਦਾ, ਇਹ ਜੋਤੇ ਦਾ ਮੇਰੇ ਵੀਰੋ ਸੰਦੀਪ ਦਾ। ਆਓ ਜਾ ਜੁੜਿਆ ਦਸ਼ਮੇਸ਼ ਸਪੋਰਟਸ ਕਲੱਬ ਟੀ ਪੁੱਕੀ ਦੇ ਹਿੱਸੇ, ਇਹ ਬਾਜਾਂ ਵਾਲੇ ਦੇ ਨਾਂ ਦੇ ਉੱਤੇ ਬਣੀ ਹੋਈ ਟੀਮ ਮੇਰੇ ਵੀਰੋ। ਕਲਗੀਆਂ ਵਾਲੇ ਨੇ ਆਨੰਦਪੁਰ ਛੱਡ ਦਿੱਤਾ, ਬਾਜ ਕਿਸੇ ਪਾਸੇ ਘੋੜਾ ਕਿਸੇ ਪਾਸੇ, ਬੜਾ ਖੂਨ ਤੂੰ ਡੋਲਿਆ ਧਰਮ ਲਈ, ਥੋੜਾ ਕਿਸੇ ਪਾਸੇ ਥੋੜਾ ਕਿਸੇ ਪਾਸੇ। ਲਓ ਹਰਿਆਣੇ ਵਾਲਾ ਇਸ ਸਮੇਂ ਮੇਰੇ ਵੀਰੋ ਅੰਨਾ ਹੈ ਦਿਉਰੇ ਵਾਲਾ ਤੇ ਦਬੁਰਜੀਆਂ ਵਾਲਾ ਦੀਪ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ। ਅੰਬਾ ਸੁਰ ਸਿੰਘੀਆ
ਆਪ ਹੈ ਮੇਰੇ ਮਿੱਤਰੋ, ਥੱਬੇ ਥੱਬੇ ਦੇ ਪੱਟ ਨੇ। ਆਓ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਰਵੀ ਸ਼ੇਰ ਸਿੰਘ ਦਾ ਅੰਬਾ ਪਾਉਂਦਾ ਰੇਡ। ਆਓ ਚਾਰਾਂ ਜਾਫਿਆਂ ਦੇ ਵਿੱਚੋਂ ਹੁਣ ਕੌਣ, ਮਹਿਮਦ ਵਾਲੀਆ ਜਾਂ ਫਿਰ ਛੋਟਾ ਸੋਹਣ? ਇਹ ਮਹਿਮਦ ਵਾਲੀਆ ਗਿੰਨੀ ਹੈ, ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ। ਪੁਆਇੰਟ ਜਿਹੜਾ ਇਸ ਵੇਲੇ ਧਾਵੀ, ਇਹ ਆ ਅੰਬਾ ਸੁਰ ਸਿੰਘ ਦੀ ਟੀਮ ਦਾ ਨੌਜਵਾਨ ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਦਸ਼ਮੇਸ਼ ਕਬੱਡੀ ਕਲੱਬ ਟੀਪੂ ਕੀ ਦੀ ਖੇਡ ਕਲੱਬ ਦੇ ਲਈ ਕਰ ਗਿਆ। ਅਗਲੀ ਕਬੱਡੀ ਹੀਰਾ ਬੱਟ, ਲਹਿੰਦੇ ਪੰਜਾਬ ਪਾਕਿਸਤਾਨ ਦੇ ਵਿੱਚ ਬੈਠਾ ਗੁਲਾਮ ਆਵਾਸ ਬੱਟ, ਉਹ ਵੀ ਵੇਖਦਾ ਹੋਣਾ ਵੀ ਭਾਣਜਾ ਐਨ ਪੁੱਤਾਂ ਵਰਗਾ ਭਾਣਜਾ ਐਨ ਦੁਨੀਆ ਦੇ ਦੁਨੀਆ ਦੇ ਵਿੱਚ ਆਪਣੀ ਖੇਡ ਦਾ ਸਿੱਕਾ ਬਣਾ ਰਿਹਾ ਹੈ।
ਹੈਲੋ
ਆਓ ਸਾਹਮਣੇ ਵੇਖਣਾ ਵੀ ਇਸ ਵੇਲੇ ਪੁਆਇੰਟ ਜਿਹੜਾ ਇਹ ਹੈ ਹੀਰਾ ਬੱਟ, ਨੰਬਰ ਲੈ ਗਿਆ ਆਪਣੀ ਟੀਮ ਦੇ ਲਈ ਹੀਰਾ ਬੱਟ। ਰਵੀ ਦਿਉਰਾ
ਆ ਰਿਹਾ ਹੈ। ਜੈਦ ਬਾਜੀ, ਇਹ ਨੋਟ ਰੱਖਿਓ ਜੀ, ਅੰਮ੍ਰਿਤ ਸੰਧੂ ਦਸੂਹੇ ਵਾਲਾ ਤੇ ਦਿਵਜੋਤ ਢਿੱਲੋਂ ਹੁਣੀ ਕਹਿੰਦੇ ਆ ਵੀ ਟੀ ਪੁੱਕੀ ਵਾਲੇ ਜਾਫੀ ਜਿੰਨੇ ਜੱਫੇ ਲਾਣਗੇ ਹਰ ਜੱਫੇ।
Dashmesh plus Lions brother kabaddi club ਆ, ਦਸ਼ਮੇਸ਼ ਪਲੱਸ ਲਾਇਨਜ਼ ਬ੍ਰਦਰ, ਪਰ ਪਹਿਲਾ ਟੱਚ ਕਹਿੰਦੇ ਸ਼ੀਲੂ ਨੂੰ ਲੱਗਿਆ ਹੈ ਔਰ ਇਸ ਕਰਕੇ ਪੁਆਇੰਟ ਜਿਹੜਾ ਜੀਵਨ ਮਾਣੂਕੇ ਵਾਲੇ ਦੇ ਹੱਕ ਦੇ ਵਿੱਚ ਦੁੱਗਾ ਵਾਲੇ ਅਮਨ ਨੇ ਕਰ ਦਿੱਤਾ ਹੈ। ਅਗਲੀ ਕਬੱਡੀ ਛੰਨਾ ਦਾ ਮੇਰੇ ਮਿੱਤਰੋ, ਇਹ ਨੌਜਵਾਨ ਬੈਸਟ ਹੈ, ਇਹ ਤਿੰਨ ਸੀਜ਼ਨਾਂ ਦਾ ਬੈਸਟ ਹੈ ਔਰ ਕਾਫੀ ਸਮੇਂ ਬਾਅਦ ਖੇਡਿਆ ਕਿਉਂਕਿ ਸੱਟ ਤੋਂ ਬਾਅਦ ਇਹ ਨੌਜਵਾਨ ਮੇਰੇ ਮਿੱਤਰੋ ਦੁਬਾਰਾ ਫੇਰ ਆਇਆ ਹੈ। ਰਣ ਸਿੰਘ ਰਣੀਏ ਨੇ ਕੀਤਾ ਫਿੱਟ। ਆਓ ਸਾਹਮਣੇ ਵੇਖਣਾ ਵੀ ਇਸ ਵੇਲੇ ਲੱਗਿਆ ਜੱਫਾ ਤੇ ਪੁਆਇੰਟ ਜਿਹੜਾ ਹੈ ਪ੍ਰੋ ਪੰਜਾਬ।
ਲਓ ਦਬੁਰਜੀ ਵਾਲਾ ਮੇਰੇ ਵੀਰੋ ਫੇਰ ਇਸ ਸਮੇਂ ਖੇਡ ਦੇ ਮੈਦਾਨ ਦੇ ਅੰਦਰ ਕਬੱਡੀ ਪਾ ਰਿਹਾ ਹੈ। ਬਾਈ ਹਰਦੀਪ ਹੁਣਾਂ ਦਾ, ਭੰਡੇਰੇ ਵਾਲਿਆਂ ਦਾ, ਤਰਨ ਕੈਡੀ ਕੈਡੀ ਤੇ ਅਮਰਿੰਦਰ ਕੈਡੀ ਕੈਡੀ ਬਾਈ ਦਾ ਬਹੁਤ ਬਹੁਤ ਧੰਨਵਾਦ ਹੈ। ਵੱਡਾ ਸਤਿਕਾਰ ਜਿਹੜਾ ਇਹ ਬੋਲਾਂ ਦਾ ਪੁੱਜਦਾ ਕਰਦੇ ਨੇ। ਲਓ ਫੇਰ ਰੌਲਾ ਗੋਲਾ ਚੱਲਦੇ ਹੋਏ ਮੈਚ ਦਾ। ਗੋਲਡੀ ਸਹੋਤਾ ਵੀ ਮੇਰੇ ਵੀਰੇ ਇਸ ਸਮੇਂ ਟੀਮ ਰੀਆਂ ਨੇ। ਅਗਲੀ ਰੇਡ ਦੇ ਨਾਲ ਜੁੜੀਏ ਮੇਰੇ ਵੀਰੋ ਜਾਮਾ ਰਾਏ ਵਾਲਾ। ਲਓ ਰੇਸ਼ਮ ਮੇਰੇ ਵੀਰੋ ਅਗਲੀ ਰੇਡ ਪਾਉਂਦਾ ਹੋਇਆ। ਹੜਦੇ ਬਾਬਲਾ ਹੜਦੇ।
ਆ ਮੈਚ ਨੇ ਵੀ ਅੱਜ ਦੁੱਖ ਤੋੜਦੇ, ਕਹਿੰਦੇ ਕਬੱਡੀ ਦੇ ਸੁਪਰਸਟਾਰ ਸਾਰੇ ਹੀ ਭਿੜ ਪਏ, ਕਹਿੰਦੇ ਬੱਲੇ ਬੱਲੇ ਹੋ ਗਈ ਗਰਾਊਂਡ ਵਿੱਚ, ਅੱਜ ਤਾਂ ਭੰਗੜੇ ਪੈ ਗਏ। ਸਾਡੀਆਂ ਇਹੋ ਜਿਹੇ ਕਬੱਡੀ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।